ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਸਰ੍ਹੋਂ ਦਾ ਸਾਗ। ਸੋ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਇਸ ਤਰੀਕੇ ਨਾਲ ਛਿੱਲ ਲੈਣਾ ਸਾਗ ਨੂੰ। ਅਸੀਂ ਸਿਰਫ ਕੱਲੀਆਂ ਗੰਦਲਾਂ ਦਾ ਸਾਗ ਬਣਾਉਂਦੇ ਹਾਂ। ਜਿੰਨੇ ਵੀ ਪੱਤੇ ਨੇ ਆਲੋ ਦੁਆਲੋ ਉਤਾਰ ਦੇਣੇ ਨੇ। ਇਹ ਆਪਾਂ ਮੇਥੇ ਲਏ ਨੇ ਜੀ, ਧਨੀਆ, ਪਾਲਕ, ਇਹ ਸਾਰਾ ਆਪਾਂ ਚੰਗੀ ਤਰ੍ਹਾਂ ਧੋ ਲੈਣਾ। ਧੋਣ ਤੋਂ ਬਾਅਦ ਹੁਣ ਅਸੀਂ ਚੀਰ ਲੈਣਾ ਇਹਨੂੰ ਮਸ਼ੀਨ ਨਾਲ। ਹਾਂਜੀ, ਸਾਗ ਚੀਰਨ ਤੋਂ ਬਾਅਦ ਆਪਾਂ ਇੱਕ ਪਤੀਲੇ ਦੇ ਵਿੱਚ ਪਾਣੀ ਪਾ ਕੇ ਰੱਖਾਂਗੇ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤਾਂ ਉਸ ਵਿੱਚ ਉਦੋਂ ਸਾਗ ਪਾਉਣਾ ਅਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਇਹ ਜਿਨ੍ਹਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਆ ਉਹ ਪਾ ਸਕਦੇ ਨੇ ਹਲਦੀ। ਨਾਲ ਹੀ ਨਮਕ ਪਾਵਾਂਗੇ, ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ ਵੱਧ ਘੱਟ। ਅਤੇ ਇਸ ਵਿੱਚ ਅਸੀਂ ਲਾਲ ਮਿਰਚ ਨਹੀਂ, ਹਰੀ ਮਿਰਚ ਯੂਜ਼ ਕਰਾਂਗੇ। ਨਾਲ ਹੀ ਇਸ ਵਿੱਚ ਪਾਵਾਂਗੇ ਛਿੱਲਿਆ ਹੋਇਆ ਲਸਣ। ਸਾਰੀ ਚੀਜ਼ ਇਹਦੇ ਵਿੱਚ ਐਵੇਂ ਸਾਬਤੀ ਓ ਪਾ ਦੇਣੇ ਨੇ, ਮਿਰਚਾਂ ਅਤੇ ਅਦਰਕ ਅਤੇ ਲਸਣ, ਕਿਉਂਕਿ ਇਹ ਵਿੱਚੇ ਘੁਲ ਜੂ ਸਾਰਾ ਕੁਛ ਜਦੋਂ ਆਪਾਂ ਘੋਟਾਂਗੇ ਸਾਗ ਨੂੰ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਹੁਣ ਘੋਟਣਾ ਚਲਾਉਣਾ ਇਹਦੇ ਵਿੱਚ। ਅਤੇ ਜਦੋਂ ਵੀ ਆਪਾਂ ਨੂੰ ਲੱਗੇਗਾ ਵੀ ਇਸ ਵਿੱਚ ਪਾਣੀ ਘੱਟ ਹੈ ਤਾਂ ਆਪਾਂ ਪਾਣੀ ਇਸ ਵਿੱਚ ਗਰਮ ਕਰਕੇ ਪਾਉਣਾ ਗਾ। 2-3 ਘੰਟੇ ਚੰਗੀ ਤਰ੍ਹਾਂ ਇਹਨੂੰ ਚੁੱਲ੍ਹੇ 'ਤੇ ਰੱਖਣਾ, ਪਕਾਉਣਾ ਗਾ। ਦੇਖੋ ਇਸ ਤਰ੍ਹਾਂ ਜਿੰਨੇ ਵਾਰ ਵੀ ਪਾਣੀ ਪਾਉਣਾ ਆਪਾਂ ਗਰਮ ਪਾਣੀ ਪਾਉਣਾ ਗਾ, ਠੰਡਾ ਪਾਣੀ ਨਹੀਂ ਪਾਉਣਾ ਇਸ 'ਚ। ਦੇਖੋ ਜੀ, ਅੱਧ ਰਿੱਝਿਆ ਹੋ ਗਿਆ ਸਾਗ ਆਪਣਾ। ਇਹਨੂੰ ਚੰਗੀ ਤਰ੍ਹਾਂ ਘੋਟਣੇ ਨਾਲ ਘੋਟ ਲੈਣਾ ਗਾ। ਅਤੇ ਇਸ ਵਿੱਚ ਜਿਹੜਾ ਆਪਾਂ ਆਲਣ ਪਾਉਣਾ, ਇਹ ਮੈਂ ਮੱਕੀ ਦਾ ਆਟਾ ਲਿਆ ਗਾ ਇੱਕ ਕੌਲੀ। ਤੁਸੀਂ ਬੇਸਣ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਮੱਕੀ ਦੇ ਆਟੇ ਦਾ ਯੂਜ਼ ਕਰਾਂਗੀ। ਸਾਗ ਨੂੰ ਘੋਟ ਘੋਟ ਕੇ ਚੰਗੀ ਤਰ੍ਹਾਂ ਆਪਾਂ ਮਲਾਈ ਵਰਗਾ ਬਣਾ ਲੈਣਾ। ਇੱਥੇ ਕਿਸੇ ਤਰ੍ਹਾਂ ਦੇ ਗ੍ਰੈਂਡਰ ਦੀ ਯੂਜ਼ ਨਹੀਂ ਕਰਾਂਗੇ, ਅਸੀਂ ਹਮੇਸ਼ਾ ਘੋਟੇ ਨਾਲ ਹੀ ਸਾਗ ਘੋਟਦੇ ਹਾਂ। ਦੇਖੋ ਜੀ, ਹੁਣ ਇਹ ਆਲਣ ਪਾਉਣ ਲਈ ਤਿਆਰ ਹੋ ਗਿਆ ਸਾਗ, ਸਾਰਾ ਪਾਣੀ ਇਹਦਾ ਸੁੱਕ ਗਿਆ। ਇਹਨੂੰ ਨੀਚੇ ਤਾਰ ਲੈਣਾ ਗਾ ਅਤੇ ਹੁਣ ਥੋੜ੍ਹਾ ਥੋੜ੍ਹਾ ਕਰਕੇ ਇਸ 'ਚ ਆਲਣ ਪਾਵਾਂਗੇ ਆਪਾਂ, ਜਿਹੜਾ ਮੱਕੀ ਦਾ ਆਟਾ ਸੀ।
ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਗਾ ਤੇ ਇਹਨੂੰ ਚੰਗੀ ਤਰ੍ਹਾਂ ਘੋਟੀ ਜਾਣਾ ਤਾਂ ਕਿ ਇਹਦੇ ਵਿੱਚ ਕੋਈ ਗੱਠ ਨਾ ਬਣੇ ਮੱਕੀ ਦੇ ਆਟੇ ਦੀ। ਸੋ ਹੁਣ ਨਾਲੇ ਆਪਾਂ ਧਨੀਆ ਕੱਟਿਆ ਹੋਇਆ ਸੀ ਬਰੀਕ ਤੇ ਨਾਲੇ ਅਦਰਕ ਹੁਣ ਇਹਦੇ ਵਿੱਚ ਪਾ ਦਾਂਗੇ। ਹੁਣ ਇਸ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾਵਾਂਗੇ। ਤੇ ਪਾਣੀ ਪਾਉਣ ਤੋਂ ਬਾਅਦ ਆਪਾਂ 10 ਮਿੰਟ ਇਹਨੂੰ ਹੋਰ ਸੇਕ ਲਵਾਵਾਂਗੇ ਜੀ। ਆਲਣ ਪਾਤਾ, ਪਾਣੀ ਪਾਤਾ ਤੇ ਇਹਨੂੰ ਦੁਬਾਰੇ ਚੁੱਲ੍ਹੇ 'ਤੇ ਰੱਖ ਕੇ 10 ਮਿੰਟ ਪੂਰੀ ਤਰ੍ਹਾਂ ਸੇਕ ਲੱਗਣ ਦਿਓ। ਚਲੋ ਜੀ, ਸਾਗ ਬਣ ਚੁੱਕਿਆ, ਹੁਣ ਆਪਾਂ ਲਗਾਉਂਦੇ ਹਾਂ ਤੜਕਾ। ਸਭ ਤੋਂ ਪਹਿਲਾਂ ਦੇਸੀ ਘਿਓ ਲੈ ਲਓ, ਉਹਦੇ ਵਿੱਚ ਲਸਣ ਪਾ ਲਓ, ਇਹਨੂੰ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋਣ ਦਿਓ। ਨਾਲ ਹੀ ਇਸ ਵਿੱਚ ਪਾ ਦਾਂਗੇ ਪਿਆਜ਼ ਬਰੀਕ ਕੱਟਿਆ ਹੋਇਆ। ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਸੀਂ। ਹੁਣ ਦੇਖੋ, ਇਹਦਾ ਕਲਰ ਗੋਲਡਨ ਬਰਾਊਨ ਹੋ ਗਿਆ। ਹੁਣ ਇਸ ਵਿੱਚ ਅਸੀਂ ਇੱਕ ਛੋਟਾ ਟਮਾਟਰ ਪਾਵਾਂਗੇ ਬਰੀਕ ਕੱਟਿਆ ਹੋਇਆ। ਤੇ ਨਾਲ ਹੀ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਤਾਂ ਕਿ ਜਿਹੜਾ ਤੜਕਾ ਸਾਰਾ ਇਹ ਚੰਗੀ ਤਰ੍ਹਾਂ ਫੁੱਲ ਜਾਵੇ। ਤੇ ਲਓ ਜੀ, ਤੜਕਾ ਬਣ ਚੁੱਕਿਆ, ਹੁਣ ਇਸ ਵਿੱਚ ਪਾ ਦਿਓ ਸਾਗ। ਤੇ ਸਾਡੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਤੇ ਲਓ ਜੀ, ਸਾਗ ਬਿਲਕੁਲ ਬਣ ਚੁੱਕਿਆ, ਪੂਰਾ ਮਲਾਈ ਵਰਗਾ ਸਾਗ ਬਣਿਆ। ਤੇ ਤੁਸੀਂ ਵੀ ਮੱਕੀ ਦੀ ਰੋਟੀ ਨਾਲ ਗਰਮ ਗਰਮ ਖਾ ਸਕਦੇ ਹੋ। Thank you so much.